ਮਹੀਨਾ ਕਿਹੜਾ ਹੈ?
ਗੁਰਦੁਆਰੇ ਦੇ ਪ੍ਰੋਗਰਾਮਾਂ ਬਾਰੇ ਤੁਹਾਡਾ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜੋੜ ਮੇਲਾ 2025, ਜੋ ਕਿ 2, 3, 4 ਅਸੂ ਦਾ ਹੁੰਦਾ ਹੈ, ਆ ਰਿਹਾ ਹੈ। ਸੋ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਗੁਰਦੁਆਰਾ ਸਾਹਿਬ ਵਿਖੇ ਮੇਲੇ ਦੇ ਟਾਈਮ ਤੇ ਭਾਈ ਜ਼ਰੂਰ ਪਹੁੰਚੋ, ਲਾਹੇ ਖੱਟੋ। 16 ਸਤੰਬਰ ਨੂੰ ਜੋ ਕਿ ਨਗਰ ਕੀਰਤਨ ਹੋਵੇਗਾ, ਜੋ ਕਿ ਚਾਰ ਪਿੰਡਾਂ ਦੇ ਵਿੱਚ ਦੀ ਹੁੰਦਾ ਹੋਇਆ ਸਵੇਰ 7 ਵਜੇ ਚੱਲ ਕੇ ਸ਼ਾਮ ਨੂੰ ਸਮਾਪਤੀ ਹੋਵੇਗੀ। 17 ਸਤੰਬਰ ਨੂੰ ਗਿਆਨੀ ਭੁਪਿੰਦਰ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਵਾਲੇ, ਗਿਆਨੀ ਗੁਰਮੀਤ ਸਿੰਘ ਜੀ, ਹਰਪ੍ਰੀਤ ਸਿੰਘ ਜੀ ਕਥਾਵਾਚਕ ਸ੍ਰੀ ਦਰਬਾਰ ਸਾਹਿਬ ਵਾਲੇ ਅਤੇ ਗਿਆਨੀ ਗੁਰਜੀਤ ਸਿੰਘ ਜੀ ਪਟਿਆਲੇ ਵਾਲੇ, ਇਹ ਵੀ ਪਹੁੰਚ ਰਹੇ ਹਨ ਅਤੇ ਬਾਬਾ ਗੁਰਪਾਲ ਸਿੰਘ ਜੀ ਰਾਜਸਥਾਨ ਵਾਲੇ 17 ਤਰੀਕ ਨੂੰ ਵੀ ਤੇ 18 ਤਰੀਕ ਦੀ ਰਾਤ ਨੂੰ ਵੀ ਇਹਨਾਂ ਦੇ ਦੀਵਾਨ ਹੋਣਗੇ। 18 ਤਰੀਕ ਦਿਨ ਵੀਰਵਾਰ ਨੂੰ, ਜੋ ਕਿ 3 ਅਸੂ ਹੈ, ਉਸ ਦਿਨ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਗਿਆਨੀ ਤੇ ਬਾਬਾ ਟੇਕ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਵਾਲੇ ਪਹੁੰਚ ਰਹੇ ਹਨ। ਉਹਨਾਂ ਦੇ ਨਾਲ ਸਰਬਜੀਤ ਸਿੰਘ ਜੀ ਢੋਟੀਆਂ, ਗਿਆਨੀ ਸਿਮਰਨਜੀਤ ਸਿੰਘ ਜੀ ਜੋ ਕਿ ਨਾਮ ਜਪਾਉਂਦੇ ਹਨ ਵਾਹਿਗੁਰੂ ਵਾਹਿਗੁਰੂ, ਉਹ ਵੀ ਪਹੁੰਚ ਰਹੇ ਹਨ ਤੇ ਇਹ ਪ੍ਰਸਿੱਧ ਢਾਡੀ ਜਥਾ, ਕਵੀਸ਼ਰੀ ਜਥਾ ਸਰਦਾਰ ਚਾਨਣ ਸਿੰਘ ਜੀ, ਉਹ ਵੀ ਆਪਣੇ ਕੋਲੇ 18 ਤਰੀਕ ਨੂੰ ਪਹੁੰਚ ਰਹੇ ਹਨ। ਸੋ 19 ਤਰੀਕ ਦਾ ਜੋ ਪ੍ਰੋਗਰਾਮ ਹੈ, ਇਸ ਦਿਨ ਭਾਈ ਗਿਆਨੀ ਸੁਰਿੰਦਰ ਸਿੰਘ ਜੀ ਜੋ ਢੰਡਰੀਆਂ ਵਾਲੇ ਦਾ ਜਥਾ ਹੈ, ਉਹ ਵੀ ਆਪਣੇ ਕੋਲ 19 ਤਰੀਕ ਨੂੰ ਪਹੁੰਚ ਰਿਹਾ। ਗਿਆਨੀ ਹਰਜਿੰਦਰ ਸਿੰਘ ਜੀ ਗੌਸਪੁਰ ਵਾਲੇ ਅਤੇ ਢਾਡੀ ਦਇਆ ਸਿੰਘ ਜੀ, ਕਵੀਸ਼ਰੀ ਜਥਾ ਦਇਆ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਵਾਲੇ ਪਹੁੰਚ ਰਹੇ ਹਨ। ਭਾਈ ਜਸਪਾਲ ਸਿੰਘ ਜੀ ਦਾ ਹਜ਼ੂਰੀ ਜਥਾ ਸ੍ਰੀ ਦਰਬਾਰ ਸਾਹਿਬ ਮੁਕਤਸਰ ਸਾਹਿਬ, ਇਹਨਾਂ ਨੇ ਤਿੰਨੋਂ ਦਿਨ ਹੀ ਸੇਵਾ ਕਰਨੀ ਆਪਣੇ ਕੋਲੇ ਅਤੇ ਗਿਆਨੀ ਅਵਤਾਰ ਸਿੰਘ ਜੀ ਘਰਿਆਲੇ ਵਾਲੇ, ਜੋ ਕਿ ਇੱਥੋਂ ਦੇ ਹੈੱਡਕੁਆਟਰ ਉਹਨਾਂ ਦਾ ਸ੍ਰੀ ਗੁਰਦੁਆਰਾ ਸਾਹਿਬ ਗੁਰੂ ਕੀ ਢਾਬ, ਉਹ ਵੀ ਮੇਲੇ ਦੇ ਵਿੱਚ ਭਾਈ ਆਪਣੀਆਂ ਡਿਊਟੀਆਂ ਨਿਭਾ ਰਹੇ ਹਨ। ਸੋ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗੁਰਦੁਆਰਾ ਸਾਹਿਬ ਗੁਰੂ ਕੇ ਲੰਗਰਾਂ ਦੇ ਵਾਸਤੇ ਰਸਦਾਂ ਪਹੁੰਚਾਓ, ਮਾਇਆ ਕਰਕੇ ਹੱਥੀਂ ਸੇਵਾ ਕਰਕੇ ਲਾਹੇ ਖੱਟੋ। ਸੋ ਜਿਨ੍ਹਾਂ ਨਗਰਾਂ ਦੇ ਵਿੱਚ ਭਾਈ ਨਗਰ ਕੀਰਤਨ ਜਾਣਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਭਾਈ ਵੱਧ ਤੋਂ ਵੱਧ ਸਫਾਈ ਕਰੋ ਤੇ ਮਹਾਰਾਜ ਦਾ ਸਤਿਕਾਰ ਕਰੋ।
ਉਸ ਤੋਂ ਉਪਰੰਤ ਜਿਹੜੀਆਂ ਲੰਗਰ ਵਾਲੀਆਂ ਸੰਗਤਾਂ ਹਨ, ਲੰਗਰ ਵਾਲੀਆਂ ਕਮੇਟੀਆਂ ਹਨ, ਉਹਨਾਂ ਨੂੰ ਵੀ ਬੇਨਤੀ ਹੈ ਭਾਈ ਤਿੰਨੋਂ ਦਿਨ ਤੁਸੀਂ ਵੀ ਲੰਗਰ ਦੀ ਜੋ ਸੇਵਾ ਹੈ ਗੁਰਦੁਆਰਾ ਸਾਹਿਬ ਵਿਖੇ ਨਿਭਾਉਣੀ ਹੈ ਅਤੇ ਜੋੜਾ ਘਰਾਂ ਦੀ ਜੋ ਸੇਵਾ ਕਰਦੇ ਹਨ, ਜੋੜਿਆਂ ਦੀ ਸੇਵਾ, ਉਹਨਾਂ ਵੀ ਜਥੇਦਾਰਾਂ ਨੂੰ ਬੇਨਤੀ ਹੈ ਕਿ ਉਹ ਵੀ ਭਾਈ ਆ ਕੇ ਤਿੰਨੋਂ ਦਿਨ ਆਪਣੀ ਜੋੜਿਆਂ ਦੀ ਸੇਵਾ ਜੋ ਨਿਭਾਉਣ। ਸੋ
ਨਗਰ ਕੀਰਤਨ ਕਿਹੜੇ ਕਿਹੜੇ ਦਿਨ ਆਪਣਾ ਕਿੱਥੇ ਕਿੱਥੋਂ ਇਹ ਆਪਣਾ ਜਾਊਗਾ ਇਹ ਨਗਰ ਕੀਰਤਨ?
ਇਹ ਗੁਰਦੁਆਰਾ ਸਾਹਿਬ ਚੱਲ ਕੇ, ਗੁਰਦੁਆਰਾ ਸਾਹਿਬ ਤੋਂ ਚੱਲ ਕੇ ਗੁਰੂ ਕੀ ਢਾਬ, ਗੁਰੂ ਕੀ ਢਾਬ ਤੋਂ ਅਜਿੱਤ ਗਿੱਲ, ਮੱਤਾ, ਮੱਤੇ ਤੋਂ ਕੋਠੇ ਚੰਦਾ ਸਿੰਘ ਵਾਲੇ, ਰਮਾਣਾ, ਢੈਪੀ, ਢੈਪੀ ਤੋਂ ਵਾਪਸ ਰਮਾਣਾ ਹੁੰਦਾ ਹੋਇਆ ਕੋਠੇ ਮੱਲ ਸਿੰਘ, ਕੋਠੇ ਸੈਣੀਆਂ ਹੁੰਦਾ ਹੋਇਆ ਪਿੰਡ ਸਰਾਵਾਂ ਵਿਖੇ ਤੇ ਸਰਾਵਾਂ ਤੋਂ ਸਿੱਧਾ ਗੁਰਦੁਆਰਾ ਸਾਹਿਬ ਗੁਰੂ ਕੀ ਢਾਬ ਵਿਖੇ ਸ਼ਾਮ ਨੂੰ ਸਮਾਪਤੀ ਹੋਵੇਗੀ। ਤਿੰਨੋਂ ਦਿਨ ਨਾਲੇ ਭਾਈ ਮੇਲੇ ਦੇ ਵਿੱਚ ਜੋ ਸਵਾਗਤ ਕਰਦਾ ਹਨ ਸ਼ੇਰ ਸਿੰਘ ਜੀ ਮੰਡ ਵਾਲਾ, ਜਨਰਲ ਸਕੱਤਰ SGPC member ਅਤੇ ਬੀਬੀ ਗੁਰਵਿੰਦਰ ਕੌਰ ਜੀ ਭੋਲੂਵਾਲਾ ਮੈਂਬਰ SGPC ਭਾਈ, ਉਹ ਵੀ ਪਹੁੰਚ ਰਹੇ ਹਨ। 19 ਸਤੰਬਰ ਦਿਨ ਸ਼ੁੱਕਰਵਾਰ ਨੂੰ 10 ਵਜੇ ਭਾਈ ਅੰਮ੍ਰਿਤ ਸੰਚਾਰ ਹੋਵੇਗਾ। ਸੋ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਅੰਮ੍ਰਿਤ ਛਕ ਕੇ ਲਾਹੇ ਖੱਟੋ ਤੇ ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਗੁਰਵੀਰ ਸਿੰਘ ਜੀ, ਕੀ ਕਹਿਣਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਪ੍ਰੋਗਰਾਮ ਬਾਰੇ ਮੈਨੇਜਰ ਸਾਹਿਬ ਜੀ ਨੇ ਬਹੁਤ ਹੀ ਵਿਸਤਾਰ ਦੇ ਵਿੱਚ ਆਪ ਸੰਗਤਾਂ ਨੂੰ ਜਾਣੂ। ਸੋ ਆਪ ਸੰਗਤਾਂ ਨੂੰ ਇੱਕ ਦੋ ਬੇਨਤੀਆਂ ਹੋਰ ਹਨ, ਜੋ ਕਿ 17 ਤਰੀਕ ਨੂੰ ਦਸਤਾਰ, ਗੁਰਬਾਣੀ ਕੰਠ ਮੁਕਾਬਲੇ ਅਤੇ ਸੁੰਦਰ ਲਿਖਾਈ ਦੇ ਮੁਕਾਬਲੇ ਵੀ ਹੋਣੇ ਹਨ। ਇਹਨਾਂ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚੇ ਭਾਗ ਲੈ ਰਹੇ ਹਨ ਅਤੇ ਛੋਟੇ ਬੱਚੇ ਇਹਨਾਂ ਮੁਕਾਬਲਿਆਂ ਦੇ ਵਿੱਚ ਭਾਗ ਲੈ ਰਹੇ ਹਨ 17 ਤਰੀਕ ਨੂੰ। ਸੋ ਜੋ ਬੱਚੇ ਹਨ 9 ਵਜੇ ਦੇ ਕਰੀਬ ਇੱਥੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਜਾਣ, ਜੋ ਕਿ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਜੋ ਇਹ ਮੁਕਾਬਲੇ ਕਰਵਾਏ ਜਾਣਗੇ ਅਤੇ ਜੋ ਇਹਨਾਂ ਦੇ ਵਿੱਚ ਜੇਤੂ ਬੱਚੇ ਰਹਿਣਗੇ ਉਹਨਾਂ ਨੂੰ ਗੁਰੂ ਘਰ ਵੱਲੋਂ ਸਨਮਾਨਿਤ ਵੀ ਕੀਤਾ ਜਾਵੇਗਾ। ਸੋ ਸਭ ਤੋਂ ਜ਼ਰੂਰੀ ਬੇਨਤੀ ਹੈ ਕਿ ਅੰਮ੍ਰਿਤ ਸੰਚਾਰ ਦੀ, ਜੋ ਕਿ ਆਪਣੇ ਜੋ ਅੰਮ੍ਰਿਤ ਸੰਚਾਰ ਹੈ ਉਹ 19 ਤਰੀਕ ਨੂੰ ਹੋ ਰਿਹਾ ਹੈ। ਵੱਧ ਤੋਂ ਵੱਧ ਭਾਈ ਸੰਗਤਾਂ ਗੁਰੂ ਵਾਲੇ ਬਣੋ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰੋ ਜੀ।
ਮਹੀਨਾ ਕਿਹੜਾ ਹੈ?